ਅੱਜ ਨਾ ਆਪਾਂ ਤੁਹਾਨੂੰ ਇੱਕ ਪੰਜਾਬੀ ਸਿੰਗਰ ਦੇ ਘਰੇ ਲੈ ਕੇ ਜਾਵਾਂਗੇ ਤੇ ਲਾਸਟ ਤੱਕ ਜੁੜੇ ਰਹੋ ਤੁਸੀਂ। ਬਹੁਤ ਹਿੱਟ ਗਾਣੇ ਬਾਈ ਦੇ ਸੁਣੇ ਹੋਣਗੇ ਤੇ ਤੁਹਾਨੂੰ ਕੋਠੀ ਵੀ ਦਿਖਾਵਾਂਗੇ ਬਾਈ ਦੀ, ਅੰਦਰ ਵੀ ਲੈ ਕੇ ਚੱਲਾਂਗੇ, ਸਾਰੀ ਫੈਮਿਲੀ ਨਾਲ ਮਿਲਾਵਾਂਗੇ, ਜੁੜੇ ਰਹੋ। ਨੂਰ ਵੀ ਆ ਗਈ ਸੀ, ਨੂਰ ਗਈ ਹੋਈ ਸੀ ਨਾਨਕੇ ਤੇ ਮੇਰੇ ਭਾਣਜੇ ਭਾਣਜੀ ਹੁਣੀ ਵੀ ਇੱਥੇ ਸੀ, ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਤੇ ਮੈਂ ਕਿਹਾ ਵੀ ਆਜੋ ਆਪਾਂ ਟਰੈਕਟਰ ਤੇ ਚੱਲਦੇ ਆ ਬਾਈ ਦੇ ਘਰੇ। ਤੇ ਬਾਈ ਲਾਸਟ ਤੱਕ ਨਾ ਜੁੜੇ ਰਹੋ, ਤੁਹਾਨੂੰ ਸਿੰਗਰ ਦਾ ਨਾਮ ਵੀ ਦੱਸਾਂਗੇ, ਉਹਨਾਂ ਦੇ ਮਦਰ ਫਾਦਰ ਜੀ ਦੇ ਨਾਲ ਵੀ ਮਿਲਾਵਾਂਗੇ ਤੇ ਤੁਹਾਨੂੰ ਘਰ ਵੀ ਦਿਖਾਵਾਂਗੇ। ਤੇ ਇਹ ਸਾਡੇ ਪਿੰਡ ਦੀਆਂ ਗਲੀਆਂ ਵਾ। ਜਦੋਂ ਵੀ ਅਸੀਂ ਬਲੌਗ ਬਣਾਉਂਦੇ ਆ ਬਈ, ਅਸੀਂ ਆਪਦੇ ਪਿੰਡ ਦਾ ਜ਼ਿਕਰ ਜ਼ਰੂਰ ਕਰਦੇ ਆ। ਸਾਡੇ ਪਿੰਡ ਦਾ ਨਾਂ ਹੈਗਾ ਜੀ ਭਿੰਡਰ ਕਲਾਂ, ਜ਼ਿਲ੍ਹਾ ਮੋਗਾ। ਤੇ ਇਹ ਪਿੰਡ ਦੀਆਂ ਗਲੀਆਂ ਬਈ ਅਸੀਂ ਤਾਂ ਦਿਖਾਉਂਦੇ ਆ, ਸਾਡੇ ਪਿੰਡ ਦੇ ਭੈਣ ਭਰਾ ਬਹੁਤ ਜੁੜੇ ਹੋਏ ਆ, ਜਿਹੜੇ ਵਿਚਾਰੇ ਬਹੁਤ ਟਾਈਮਾਂ ਤੋਂ ਬਾਹਰ ਗਏ ਹੋਏ ਆ ਤੇ ਉਹ ਇਹ ਚੀਜ਼ਾਂ ਨੂੰ ਮਿਸ ਕਰਦੇ ਆ। ਤਾਂ ਕਰਕੇ ਮੈਂ ਹਰੇਕ ਵਲੌਗ ਦੇ ਵਿੱਚ ਕੋਈ ਨਾ ਕੋਈ ਗਲੀ, ਕੋਈ ਨਾ ਕੋਈ ਘਰ, ਕੋਈ ਨਾ ਕੋਈ ਇਹੋ ਜਿਹੀ ਪਿੰਡ ਦੀ ਚੀਜ਼ ਜ਼ਰੂਰ ਦਿਖਾਉਂਦਾ ਰਹਿੰਦਾ ਵਾਂ, ਤਾਂ ਜੋ ਉਹਨਾਂ ਨੂੰ ਸਕੂਨ ਮਿਲਦਾ ਰਹੇ। ਕਿਉਂਕਿ ਜਦੋਂ ਵੀ ਲੰਮਾ ਟਾਈਮ ਆਪਾਂ ਪਿੰਡ ਤੋਂ ਬਾਹਰ ਰਹਿੰਦੇ ਆ ਤਾਂ ਆਪਾਂ ਪਿੰਡ ਦੇਖਣ ਨੂੰ ਤਰਸ ਜਾਂਦੇ ਆ ਨਾ। ਉਸ ਤੋਂ ਬਾਅਦ ਚਲੋ ਜੀ ਆਪਣੇ ਨਾਲ ਹੀ ਹਾਈਵੇ ਤੇ ਟਰੈਕਟਰ ਚੜ੍ਹਾ ਕੇ ਆਪਾਂ ਖਿੱਚਤਾ ਬਾਈ ਦੇ ਪਿੰਡ ਵੱਲ ਨੂੰ। ਤੇ ਖੇਤ ਵੀ ਅਸੀਂ ਗੇੜਾ ਗੂੜਾ ਮਾਰਿਆ, ਪਰ ਆਹ ਦੇਖੋ ਖੇਤਾਂ ਦੇ ਵਿੱਚ ਕੱਦੂ ਹੋ ਰਿਹਾ ਸੀ, ਟਰੈਕਟਰ ਚੱਲ ਰਹੇ ਸੀਗੇ ਤੇ ਬਹੁਤ ਸੋਹਣਾ ਮੌਸਮ ਸੀਗਾ, ਠੰਡਾ ਜਿਹਾ ਮੌਸਮ ਸੀਗਾ। ਤੇ ਇਹ ਰੋਡ ਜਾਂਦਾ ਜੀ ਪਿੰਡ ਕੋਕਰੀ ਕਲਾਂ ਨੂੰ। ਹੁਣ ਕੋਕਰੀ ਕਲਾਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਤੇ ਹੁਣ ਤੁਸੀਂ ਥੋੜ੍ਹਾ ਥੋੜ੍ਹਾ ਗੈਸ ਮਾਰ ਲਿਓ ਵੀ ਆਪਾਂ ਕਿਹਨੂੰ ਮਿਲਣ ਚੱਲੇ ਹਾਂ ਨਾ। ਸੋ ਤੁਹਾਨੂੰ ਬਾਈ ਦੇ ਘਰ ਦੇ ਮੂਹਰੇ ਆ ਕੇ ਹੁਣ ਦੱਸ ਦਿੰਦੇ ਆ ਵੀ ਆਪਾਂ ਪਹੁੰਚ ਗਏ ਹਾਂ ਜੀ ਬਾਈ ਗਗਨ ਕੋਕਰੀ ਦੇ ਘਰੇ, ਜਿਨ੍ਹਾਂ ਦੇ ਤੁਸੀਂ ਬਹੁਤ ਹੀ ਸੁਪਰ ਹਿੱਟ ਗਾਣੇ ਸੁਣੇ ਹੋਣਗੇ, Blessing of Sister, Blessing of ਬੇਬੇ, ਬਲੈਸਿੰਗ ਆਫ ਬਾਪੂ, ਹਨਾ, ਸਾਰੇ ਗਾਣੇ ਬਹੁਤ ਸੁਪਰ ਹਿੱਟ ਸੀਗੇ। ਇਹ ਬਾਈ ਦੀ ਪਰਸਨਲ ਜੈਮ ਸੀਗੀ। ਇਹ ਬਾਈ ਦਾ ਪੂਰਾ ਘਰ ਆ। ਇਹ ਅਸੀਂ ਕਿਸੇ ਮੈਰਿਜ ਪੈਲਸ ਦੇ ਵਿੱਚ ਨਹੀਂ ਬਾਈ ਘੁੰਮਦੇ ਪਏ, ਠੀਕ ਹੈ ਨਾ? ਇਹ ਬਾਈ ਦਾ ਘਰ ਆ, ਬਾਈ ਦਾ ਖੁਦ ਦਾ ਘਰ ਆ। ਤੇ ਆਹ ਦੇਖੋ ਬਾਈ ਨੇ ਗਰਾਊਂਡ ਵੀ ਆਪਣੇ ਘਰ ਦੇ ਵਿੱਚ ਬਣਾਇਆ ਹੋਇਆ, ਘੋੜੇ ਵੀ ਰੱਖੇ ਹੋਏ ਆ, ਹਨਾ। ਤੇ ਆਹ ਵੇਖੋ, ਇਹ ਘੋੜਾ ਆਪਣੇ ਫਾਦਰ ਸਾਹਿਬ ਜੀ ਨੂੰ ਇਹਨਾਂ ਨੇ ਮਤਲਬ ਗਿਫਟ ਕੀਤਾ ਸੀਗਾ ਬਾਈ ਨੇ, ਹਨਾ, ਬਰਥਡੇ ਤੇ। ਤੇ ਇੱਧਰ ਆਪਣੇ ਕੱਚੇ ਘਰ ਵੀ ਬਣਾਏ ਹੋਏ ਥੋੜ੍ਹੇ ਜਿਹੇ ਗੈਸਟ ਵਾਸਤੇ ਬੈਠਣ ਵਾਸਤੇ। ਤੇ ਇਹ ਵਲੌਗ ਮੇਰੇ ਬਣਾਇਆ ਜੀ ਭਾਣਜੇ ਨੇ, ਕਿਉਂਕਿ ਮੈਂ ਤਾਂ ਬਈ ਮੇਰਾ GoPro ਜਿਹੜਾ ਸੀਗਾ ਮੇਰੇ ਭਾਣਜੇ ਕੋਲੇ ਸੀਗਾ। ਤੇ ਉਸ ਤੋਂ ਬਾਅਦ ਯਾਰ ਬਾਈ ਦੇ ਮਦਰ ਫਾਦਰ ਜਿਹੜੇ ਸੀ ਨਾ ਬਾਈ, ਇੰਨੇ ਕੁ ਡਾਊਨ ਟੂ ਅਰਥ ਸੀ ਨਾ, ਉਹਨਾਂ ਨੇ ਮਤਲਬ ਸਾਨੂੰ ਪਛਾਣ ਤਾਂ ਲਿਆ, ਪਰ ਸਾਡੀ ਸੇਵਾ ਬਹੁਤ ਜ਼ਿਆਦਾ ਕੀਤੀ ਹੈ ਨਾ, ਸਾਨੂੰ ਬਹੁਤ ਕੁਛ ਖਵਾਇਆ, ਠੰਡਾ ਠੰਡਾ ਪਿਆ ਕੇ ਸਾਨੂੰ ਫਿਰ ਭੇਜਿਆ, ਨਾਲੇ ਸਾਡੇ ਤੋਂ ਡਾਇਲੋਗ ਸੁਣੇ, ਨਾਲੇ ਹੱਸੇ, ਹੈ ਨਾ। ਕਹਿੰਦੇ ਵੀ, ਤੇ ਉਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੀਆਂ ਹੀ ਗੱਲਾਂ ਵੀ ਕੀਤੀਆਂ। ਉਸ ਤੋਂ ਬਾਅਦ ਉਹਨਾਂ ਦੀ ਮਤਲਬ ਸ਼ਾਇਦ ਸਿਸਟਰ ਸੀਗੇ, ਉਹਨਾਂ ਨੇ ਸਾਨੂੰ ਆਪਣੀ ਕੋਠੀ ਜਿਹੜੀ ਅੰਦਰੋਂ ਵੀ ਬਾਈ ਦਿਖਾਈ, ਪਰ ਅਸੀਂ ਕਿਸੇ ਦੀ ਪਰਸਨਲ ਚੀਜ਼ ਅੰਦਰੋਂ ਨਹੀਂ ਦਿਖਾ ਸਕਦੇ ਹਨ, ਇਸ ਕਰਕੇ ਮੈਂ ਵੀਡੀਓ ਕੱਟਤੀ ਉਹ। ਤੇ ਅਸੀਂ ਬਾਹਰੋਂ ਬਾਹਰੋਂ ਤੁਹਾਨੂੰ ਬਾਈ ਦਾ ਘਰ ਜ਼ਰੂਰ ਦਿਖਾ ਦੇਣਾ। ਇਹ ਬਾਈ ਦਾ ਬਣਾਇਆ ਹੋਇਆ ਮਿਹਨਤਾਂ ਦਾ ਮਹਿਲ ਆ। ਬਾਈ ਗਗਨ ਤਾਂ ਸਾਨੂੰ ਨਹੀਂ ਮਿਲੇ ਕਿਉਂਕਿ ਉਹ ਤਾਂ ਗਏ ਹੋਏ ਸੀ ਕੈਨੇਡਾ, ਪਰ ਉਹਨਾਂ ਦੇ ਮੰਮੀ ਪਾਪਾ ਜੀ ਨੇ ਸਾਨੂੰ ਦੱਸਿਆ ਵਾ ਵੀ ਉਹਨਾਂ ਦਾ 30 ਜੂਨ ਨੂੰ ਸ਼ੋਅ ਆ ਜੀ ਕਿਸ਼ਨਪੁਰੇ ਪਿੰਡ ਦੇ ਵਿੱਚ, ਸਾਡੇ ਨਾਲ ਹੀ ਲੱਗਦਾ ਜੀ, ਇੰਦਗੜ੍ਹ ਦੇ ਨਾਲ ਹੀ ਕਿਸ਼ਨਪੁਰਾ ਪਿੰਡ ਆ। ਉੱਥੇ ਸ਼ੋਅ ਆ ਜੀ 30 ਤਰੀਕ ਨੂੰ, ਜੂਨ ਮਹੀਨਾ 2025 ਨੂੰ। ਤੇ ਜਿੰਨੇ ਵੀ ਭੈਣ ਭਰਾ ਚਾਹਣ ਵਾਲੇ ਬਾਈ ਨੂੰ, ਤੁਸੀਂ ਜ਼ਰੂਰ ਸ਼ੋਅ ਤੇ ਪਹੁੰਚਿਓ 30 ਤਰੀਕ ਨੂੰ, ਜੂਨ ਮਹੀਨਾ 30 ਤਰੀਕ ਨੂੰ, ਨੋਟ ਜ਼ਰੂਰ ਕਰ ਲਿਓ 2025, 30 ਤਰੀਕ ਨੂੰ ਬਾਈ ਪਹੁੰਚ ਰਿਹਾ ਜੀ ਪਿੰਡ ਕਿਸ਼ਨਪੁਰੇ। ਤੇ ਸਾਰੇ ਰੌਣਕਾਂ ਲਾਉਣਗੇ ਬਾਈ ਹੁਣੀ, ਤੁਸੀਂ ਜ਼ਰੂਰ ਪਹੁੰਚਿਓ ਤੇ ਆਪਾਂ ਵੀ ਜ਼ਰੂਰ ਪਹੁੰਚਾਂਗੇ, ਕਿਉਂਕਿ ਬਾਈ ਨੇ ਆਪਾਂ ਨੂੰ ਪਰਸਨਲੀ ਮੈਸੇਜ ਕਰਕੇ ਸੱਦਾ ਦਿੱਤਾ ਸਨੈਪਚੈਟ ਤੇ, ਤੇ ਆਪਾਂ ਬਾਈ ਦੇ ਸੱਦੇ ਤੇ ਜ਼ਰੂਰ ਉੱਥੇ ਪਹੁੰਚਣਾ ਵਾ। ਤੁਸੀਂ ਵੀ ਜਿੰਨੇ ਭੈਣ ਭਰਾ ਪਿਆਰ ਕਰਨ ਵਾਲੇ ਆ, ਕੋਕਰੀ ਪਿੰਡ ਦੇ ਜਿੰਨੇ ਵੀ ਜਾਂ ਸਾਡੇ ਲਾਗੇ ਤਾਗੇ ਦੇ ਪਿੰਡਾਂ ਦੇ ਆ, ਉਹ ਪਿੰਡ ਕਿਸ਼ਨਪੁਰੇ ਜ਼ਰੂਰ ਪਹੁੰਚੋ, ਜਿੰਨੀ ਵੀ ਆਡੀਅੰਸ ਬਾਈ ਨੂੰ ਪਿਆਰ ਕਰਦੀ ਆ। ਤੇ ਸੱਚੀ ਕਹਿਣਾ ਯਾਰ, ਉਹਨਾਂ ਦੇ ਫਾਦਰ ਸਾਹਿਬ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਮਾਤਾ ਜੀ ਨੇ ਵੀ ਬਹੁਤ ਪਿਆਰ ਦਿੱਤਾ ਤੇ ਬਹੁਤ ਖੁਸ਼ੀ ਹੋਈ। ਤੇ ਸਾਡੇ ਤਾਂ ਯਾਰ ਨਾਲ ਹੀ ਪਿੰਡ ਆ ਬਾਈ ਦਾ ਹਨਾ ਕੋਕਰੀ। ਤੇ ਅਸੀਂ ਮਤਲਬ ਵੀ ਪਹਿਲੀ ਵਾਰ ਮੈਂ ਇਕੱਲਾ ਜ਼ਰੂਰ ਆਇਆ ਸੀ ਇੱਕ ਵਾਰੀ, ਉਦੋਂ ਬਾਈ ਦਾ ਹਜੇ ਘਰ ਰੈਡੀ ਹੁੰਦਾ ਸੀਗਾ ਤੇ ਬਾਈ ਦਾ ਉਦੋਂ ਇੱਕ ਮਤਲਬ ਤਾਂ ਸ਼ਾਇਦ ਇੱਕ ਦੋ ਗਾਣੇ ਆਏ ਸੀ ਉਦੋਂ, ਤੇ ਉਦੋਂ ਮਤਲਬ ਇਹ ਗਾਣਾ ਕੋਠੀ ਰੈਡੀ ਹੋ ਰਹੀ ਸੀ। ਪਰ ਹੁਣ ਕੋਠੀ ਜਿਹੜੀ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਬਾਈ ਨੇ ਹੋਰ ਆਪਣੇ ਨਾਲ ਜਗ੍ਹਾ ਲੱਗਮੀ ਹੋਰ ਨਾਲ ਲੈ ਕੇ ਕੋਠੀ ਨੂੰ ਬਹੁਤ ਵਧੀਆ ਬਣਾ ਦਿੱਤਾ। ਇਹ ਜਿਹੜਾ ਮਹਿਲ ਤੁਸੀਂ ਦੇਖ ਰਹੇ ਹੋ ਨਾ ਬਾਈ, ਇਹ ਮਹਿਲ ਮੈਂ ਦੋ ਕਮਰਿਆਂ ਤੋਂ ਅੱਜ ਇੰਨਾ ਵੱਡਾ ਮਹਿਲ ਬਣਦਾ ਮੈਂ ਆਪਣੀਆਂ ਅੱਖਾਂ ਸਾਹਮਣੇ ਦੇਖਿਆ ਵਾ। ਬਾਈ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਜ਼ਿਆਦਾ ਸਟਰਗਲ ਕੀਤੀ ਤੇ ਬਾਈ ਦਾ ਜਿਹੜਾ ਦਿਲ ਆ ਉਹ ਬਹੁਤ ਜ਼ਿਆਦਾ ਸਾਫ਼ ਆ। ਤੁਸੀਂ ਕਦੇ ਪਰਸਨਲੀ ਜਦੋਂ ਬਾਈ ਨੂੰ ਮਿਲੇ ਨਾ, ਫਿਰ ਦੇਖਿਓ, ਮਾਂ ਪਿਓ ਇੰਨੇ ਚੰਗੇ, ਇੰਨਾ ਨੇਕ ਸੁਭਾਅ ਆ ਯਾਰ। ਮੈਨੂੰ ਬਹੁਤ ਖੁਸ਼ੀ ਹੋਈ ਮਿਲ ਕੇ ਅੱਜ, ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਸਾਡਾ ਮਤਲਬ ਵੀ ਕਹਿ ਦਈਏ ਸਾਡੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ ਨਾ। ਉਸ ਤੋਂ ਬਾਅਦ ਚਲੋ ਅਸੀਂ ਟਰੈਕਟਰ ਲੈ ਕੇ ਆਪਣੇ ਪਿੰਡ ਵੱਲ ਨੂੰ ਆ ਗਏ ਤੇ ਇਹ ਬਾਈ ਦਾ ਗਾਣਾ ਵਾ, ਤੁਸੀਂ ਜ਼ਰੂਰ ਸੁਣਿਓ। ਬਾਈ ਦੇ ਬਹੁਤ ਸਾਰੇ ਗਾਣੇ YouTube ਤੇ ਪਏ ਆ, ਤੁਸੀਂ ਜ਼ਰੂਰ ਸੁਣਿਓ। ਉਸ ਤੋਂ ਬਾਅਦ ਚਲੋ ਨੂਰ ਦੇ ਘਰ ਦੇ ਵਾਸਤੇ ਆਪਾਂ ਲਿਆ ਜੀ ਡੱਬਾ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਟਰੈਕਟਰ ਨਵਾਂ ਲਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਟਰੈਕਟਰ ਦਾ ਥੋੜ੍ਹਾ ਬਹੁਤਾ ਕੰਮ ਕਰਾਉਣ ਲੱਗ ਗਿਆ ਤੇ ਮੇਰੇ ਤੋਂ ਉਸ ਤੋਂ ਬਾਅਦ ਚੰਗੀ ਤਰ੍ਹਾਂ ਰਿਪੇਅਰ ਕਰਾ ਕੇ ਫਿਰ ਉਸ ਤੋਂ ਬਾਅਦ ਅੱਜ ਆਪਾਂ ਨੂਰ ਕੇ ਘਰੇ ਆਏ ਹਾਂ। ਤੇ ਅੱਜ ਫਿਰ ਉਸ ਤੋਂ ਬਾਅਦ ਫਿਰ ਇਹਨਾਂ ਦੇ ਘਰਦਿਆਂ ਨੂੰ ਡੱਬਾ ਦਿੱਤਾ। ਮੈਂ ਕਿਹਾ ਜੀ ਆਹ ਲਓ ਵੀ ਇਹ ਆਪਣੇ ਵੱਲੋਂ ਤੁਹਾਨੂੰ ਮਤਲਬ ਵੀ ਵਧਾਈ ਦੇ ਤੌਰ 'ਤੇ ਆਹ ਲਓ ਡੱਬਾ ਤੁਹਾਨੂੰ, ਆਪਾਂ ਟਰੈਕਟਰ ਲਿਆ ਵਾ। ਤੇ ਉਸ ਤੋਂ ਬਾਅਦ ਨੂਰ ਦੇ ਮੰਮੀ ਪਾਪਾ ਨੇ ਵੀ ਸਾਨੂੰ ਦਿਖਾਇਆ ਵੀ ਆਪਾਂ ਸੋਫੇ ਲਏ ਘਰ ਦੇ ਵਾਸਤੇ, ਇਹਨਾਂ ਨੇ ਕਮਰੇ ਦੇ ਵਿੱਚ ਸੋਫੇ ਲਿਆ ਕੇ ਰੱਖੇ ਸੀ। ਫਿਰ ਇਹਨਾਂ ਨੂੰ ਵੀ ਵਧਾਈ ਦਿੱਤੀ। ਮੈਂ ਕਿਹਾ ਫਿਰ ਜਿਹੜਾ ਹੁਣ ਡੱਬਾ ਮੈਂ ਤੁਹਾਨੂੰ ਦਿੱਤਾ ਵਾ ਹੁਣ ਇਹ ਮੈਨੂੰ ਮੋੜ ਦਿਓ। ਫਿਰ ਹੱਸ ਕੇ ਟਾਲਤਾ। ਤੇ ਉਸ ਤੋਂ ਬਾਅਦ ਇਹਨਾਂ ਦੇ ਸੋਫਿਆਂ ਦੀਆਂ ਵਧਾਈਆਂ ਦਿੱਤੀਆਂ, ਇਹਨਾਂ ਨੇ ਨਵੇਂ ਕਮਰੇ ਦੇ ਵਿੱਚ ਸੋਫੇ ਲਿਆ ਕੇ ਰੱਖਿਆ, ਲੰਬਾਰੀ ਲਿਆਂਦੀ। ਤੇ ਉਸ ਤੋਂ ਬਾਅਦ ਫਿਰ ਅਸੀਂ ਨੂਰ ਦੇ ਡੈਡੀ ਨੇ ਟਰੈਕਟਰ 'ਤੇ ਬਹਿ ਕੇ ਦੇਖਿਆ ਵੀ ਕਹਿੰਦਾ ਬਹੁਤ ਸੋਹਣਾ ਟਰੈਕਟਰ ਆ, ਪੱਖਾ ਪੁੱਖਾ ਚਲਾ ਕੇ ਦੇਖਿਆ, ਕਹਿੰਦਾ ਬਹੁਤ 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 ਵਧਾਈ। ਮੈਂ ਕਿਹਾ ਧੰਨਵਾਦ, ਤੁਹਾਡੇ ਪਿਆਰ ਸਦਕਾ ਹੀ ਇਹ ਸਭ ਕੁਛ ਹੋਇਆ ਵਾ। ਤੇ ਉਸ ਤੋਂ ਬਾਅਦ ਮੈਂ ਆਪਦੇ ਭਾਣਜੇ ਨੂੰ ਬਿਠਾ ਕੇ ਮੈਂ ਕਿਹਾ ਵੀ ਹੁਣ ਆਪਾਂ ਚੱਲਦੇ ਘਰ ਨੂੰ। ਤੇ thank you so ਮੱਚ, ਜ਼ਰੂਰ ਪਹੁੰਚਿਓ ਜੀ 30 ਜੂਨ 2025 ਨੂੰ ਪਿੰਡ ਕਿਸ਼ਨਪੁਰੇ। ਤੇ thank you so ਮੱਚ ਜਿਨ੍ਹਾਂ ਭੈਣ ਭਰਾਵਾਂ ਨੇ ਵੀ ਵਲੌਗ ਦੇਖਿਆ। Bye bye.